ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਬਹੁਤ ਰੌਲਾ ਪਾਇਆ ਮੈਂ। ਅਖੀਰ ਰੌਲਾ ਸੁਣਨ ਵਾਲਿਆਂ ਨੇ ਮੇਰੀ ਗੱਲ ਤਾਂ ਨਹੀਂ ਸੁਣੀ, ਪਰ ਮੈਨੂੰ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਕੱਢ ਦਿੱਤਾ। ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ। ਮੈਂ ਇਹ ਸਮਝਦਾ, ਸਭ ਤੋਂ ਪਹਿਲੀ ਗੱਲ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਹੈ, ਜਿਹੜਾ ਸਿਧਾਂਤ ਹੈ, ਅਸਲ ਵਿੱਚ ਅਸੀਂ ਉਹਨੂੰ ਸਹੀ ਤਰੀਕੇ ਨਾਲ ਸਮਝਣ ਦਾ ਯਤਨ ਨਹੀਂ ਕਰ ਸਕੇ। ਜਦੋਂ ਅਸੀਂ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਮਸਕਾਰ ਕਰਨ ਜਾਂਦੇ ਹਾਂ, ਪਰਕਰਮਾ ਵਿੱਚ ਤੁਸੀਂ ਜਿਸ ਪਾਸੇ ਦੀ ਮਰਜ਼ੀ ਵੜ ਜਾਓ, ਪਰ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੇ ਹਰਮੰਦਰ ਸਾਹਿਬ ਦੇ ਦਰਮਿਆਨ ਖੜਦੇ ਹੋ, ਕੋਈ ਵੀ ਸਿੱਖ ਜਿਹੜਾ ਹੈ ਉਹ ਪਹਿਲਾਂ ਅਕਾਲ ਤਖਤ ਤੇ ਮੱਥਾ ਟੇਕਣ ਨਹੀਂ ਜਾਂਦਾ, ਉਹ ਪਹਿਲਾਂ ਹਰਮੰਦਰ ਸਾਹਿਬ ਮੱਥਾ ਟੇਕਣ ਜਾਂਦਾ। ਧਰਮ ਨੂੰ ਪ੍ਰਥਮ ਸਮਝ ਕੇ ਨਮਸਕਾਰ ਕਰਨ ਜਾਂਦਾ, ਫਿਰ ਮੁੜ ਕੇ ਅਕਾਲ ਤਖਤ ਸਾਹਿਬ ਤੇ ਜਾਂਦਾ। ਜਦੋਂ ਅਕਾਲ ਤਖਤ ਸਾਹਿਬ ਤੇ ਮੱਥਾ ਟੇਕ ਤੇ ਵਾਪਸ ਮੁੜਦੇ ਆ, ਦੋ ਨਿਸ਼ਾਨ ਸਾਹਿਬ ਵੇਖਦੇ ਆ, ਇੱਕ ਦਰਬਾਰ ਸਾਹਿਬ ਵਾਲੇ ਪਾਸੇ ਆ, ਇੱਕ ਅਕਾਲ ਤਖਤ ਸਾਹਿਬ ਵਾਲੇ ਪਾਸੇ। ਦਰਬਾਰ ਸਾਹਿਬ ਵਾਲਾ ਡੇਢ ਫੁੱਟ ਉੱਚਾ ਹੈ, ਅਕਾਲ ਤਖਤ ਸਾਹਿਬ ਵਾਲਾ ਡੇਢ ਫੁੱਟ ਨੀਵਾਂ ਹੈ। ਦੋਹਾਂ ਦੇ ਵਿੱਚ ਕ੍ਰਾਸ ਪਾਇਆ ਹੋਇਆ, ਦੋਹਾਂ ਨੂੰ ਜੋੜ ਕੇ ਰੱਖਿਆ ਹੋਇਆ, ਜਿਹੜਾ ਇਸ ਗੱਲ ਦਾ ਪ੍ਰਤੀਕ ਹੈ ਕਿ ਸਾਡਾ ਧਰਮ ਰਾਜਨੀਤੀ ਤੋਂ ਉੱਤੇ ਹੈ, ਰਾਜਨੀਤੀ ਨੇ ਧਰਮ ਤੋਂ ਪ੍ਰੇਰਣਾ ਲੈਣੀ ਹੈ। ਸਾਡਾ ਮੀਰੀ ਤੇ ਪੀਰੀ ਦਾ ਸਿਧਾਂਤ ਇੱਕ ਹੈ, ਲੇਕਿਨ ਨਾਲ ਜਿਹੜਾ ਕ੍ਰਾਸ ਪਾਇਆ ਹੋਇਆ ਦੋਹੇ ਨਿਸ਼ਾਨ ਸਾਹਿਬਾਂ ਦੇ ਅੰਦਰ, ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਧਰਮ ਤੇ ਰਾਜਨੀਤੀ ਇੱਕ ਨੇ, ਪਰ ਇਹਨਾਂ ਨੂੰ ਇੰਨਾ ਰਲਗੱਡ ਨਹੀਂ ਕੀਤਾ ਜਾ ਸਕਦਾ ਕਿ ਪਤਾ ਹੀ ਨਾ ਲੱਗੇ ਧਰਮ ਕਿਹੜਾ ਤੇ ਰਾਜਨੀਤੀ ਕਿਹੜੀ ਹੈ। ਕ੍ਰਾਸ ਜੋੜ ਕੇ ਇਸ ਕਰਕੇ ਫਾਸਲਾ ਰੱਖਿਆ ਹੋਇਆ। ਲੇਕਿਨ ਬਦਕਿਸਮਤੀ ਇਹ ਕਿ ਸਾਡੀ ਮੌਜੂਦਾ ਅਕਾਲੀ ਲੀਡਰਸ਼ਿਪ ਨੇ ਧਰਮ ਤੇ ਰਾਜਨੀਤੀ ਨੂੰ ਇੰਨੀ ਤਰ੍ਹਾਂ ਬੁਰੀ ਤਰ੍ਹਾਂ ਰਲਗੱਡ ਕਰਕੇ ਰੱਖ ਦਿੱਤਾ ਕਿ ਲੋਕਾਂ ਦਾ ਰਾਜਨੀਤੀ ਤੋਂ ਵੀ ਵਿਸ਼ਵਾਸ ਉੱਠਦਾ ਜਾ ਰਿਹਾ ਤੇ ਧਰਮ ਤੋਂ ਵੀ ਵਿਸ਼ਵਾਸ ਉੱਠਦਾ ਜਾ ਰਿਹਾ। ਗਲਤੀਆਂ ਸਾਡੀਆਂ ਨੇ, ਕਸੂਰ ਸਾਡਾ, ਕੀਤੀਆਂ ਅਸੀਂ ਨੇ। ਮੈਂ ਇਤਿਹਾਸ ਦੇ ਉਹਨਾਂ ਪੰਨਿਆਂ ਤੇ ਨਹੀਂ ਜਾਣਾ ਚਾਹੁੰਦਾ ਜਿਨ੍ਹਾਂ ਦਾ ਜ਼ਿਕਰ ਮੇਰੇ ਤੋਂ ਪਹਿਲਾਂ ਮੰਝਪੁਰ ਸਾਹਿਬ ਨੇ, ਮਨਧੀਰ ਸਿੰਘ ਉਹਨਾਂ ਨੇ, ਬਾਕੀ ਸੱਜਣਾਂ ਨੇ ਕਰ ਦਿੱਤਾ। ਹੁਣ ਜਥੇਬੰਦੀ ਦੀ ਪੁਨਰ ਸੁਰਜੀਤੀ ਕਰਨੀ ਹੈ। ਅਸੀਂ ਚਾਹੁੰਦੇ ਹਾਂ ਪ੍ਰਧਾਨ ਕਿਹੋ ਜਿਹਾ ਹੋਣਾ ਚਾਹੀਦਾ ਇਸ ਜਥੇਬੰਦੀ ਦਾ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਆਖਰੀ ਸਾਹਾਂ ਤੇ ਸਨ, ਬਿਮਾਰ ਸੀ ਬਹੁਤ। ਮੈਂ ਇੱਕ ਦਿਨ ਮਿਲਣ ਚਲਾ ਗਿਆ ਉਹਨਾਂ ਦੇ ਘਰੇ। ਇੱਕ ਬੀਬੀ ਬੈਠੀ ਸੀ ਬਹੁਤ ਬਜ਼ੁਰਗ ਅਵਸਥਾ ਵਿੱਚ।
ਮੈਂ ਟੌਹੜਾ ਸਾਹਿਬ ਦੇ ਗੋਡੀ ਹੱਥ ਲਾਏ, ਉਸ ਮਾਤਾ ਦੇ ਗੋਡੀ ਹੱਥ ਲਾਏ ਤੇ ਮੈਂ ਸਾਹਮਣੇ ਕੁਰਸੀ ਤੇ ਬੈਠ ਗਿਆ। ਮੈਨੂੰ ਟੌਹੜਾ ਸਾਹਿਬ ਕਹਿਣ ਲੱਗੇ, ਇਹ ਬੀਬੀ ਨੂੰ ਜਾਣਦੇ ਹੋ? ਮੈਂ ਕਿਹਾ ਜੀ ਨਹੀਂ। ਮੈਨੂੰ ਕਹਿਣ ਲੱਗੇ, ਇਹ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਪਹਿਲੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਝਬਾਲ ਦੀ ਸਭ ਤੋਂ ਛੋਟੀ ਭੈਣ ਹੈ। ਉਸ ਬੀਬੀ ਨੇ ਇੱਕ ਗੱਲ ਸੁਣਾਈ। ਉਹ ਕਹਿਣ ਲੱਗੀ, ਸਾਡੇ ਘਰ ਦੀ ਕੁਰਕੀ ਦੇ ਆਰਡਰ ਕਰ ਦਿੱਤੇ ਸਰਕਾਰ ਨੇ। ਤਹਿਸੀਲਦਾਰ ਆਇਆ, ਉਹ ਹੁਕਮ ਕਰੇ ਤੇ ਜਿਹੜੇ ਪਹਿਰੇਦਾਰ ਸਨ ਉਹ ਸਮਾਨ ਚੁੱਕ ਚੁੱਕ ਕੇ ਟਰੱਕ ਤੇ ਲੋਡ ਕਰੀ ਜਾਣ। ਕਹਿਣ ਲੱਗੀ, ਮੇਰੀ ਮਾਤਾ ਪੀੜ੍ਹੀ ਤੇ ਬੈਠੀ ਸੀ। ਪਹਿਰੇਦਾਰ ਨੇ ਕਿਹਾ, ਮਾਤਾ ਪੀੜ੍ਹੀ ਛੱਡੋ। ਮਾਤਾ ਕਹਿਣ ਲੱਗੀ, ਭਾਈ ਪੀੜ੍ਹੀ ਕਿਹੜਾ ਤੇਰੇ ਰਾਹ 'ਚ ਰੋੜਾ ਹੈ, ਤੂੰ ਲੰਘ ਜਾ ਪਾਸੇ ਦੀ। ਕਹਿੰਦਾ, ਮਾਤਾ ਪੀੜ੍ਹੀ ਵੀ ਕੁਰਕੀ ਵਿੱਚ ਹੈ, ਇਹ ਭਾਂਡੇ ਵੀ ਕੁਰਕੀ ਵਿੱਚ ਨੇ, ਕੌਲੀਆਂ, ਗਲਾਸ, ਥਾਲੀਆਂ, ਚਮਚੇ, ਸਾਰਾ ਕੁਝ। ਇੱਕ ਤਾਂ ਉਹ ਪ੍ਰਧਾਨ ਸੀ ਜਿਹਨੇ ਪੰਥ ਲਈ ਘਰ ਦੇ ਭਾਂਡੇ ਕੁਰਕ ਕਰਵਾ ਦਿੱਤੇ, ਇੱਕ ਇਹ ਪ੍ਰਧਾਨ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਲਈ ਪੰਥ ਦੇ ਭਾਂਡੇ ਕੁਰਕ ਕਰ ਦਿੱਤੇ। ਹੁਣ ਤੁਸੀਂ ਮੈਨੂੰ ਦੱਸੋ ਕਿ ਕੋਈ ਹੈ ਐਸਾ ਪੰਥ ਦੇ ਅੰਦਰ ਜਿਹੜਾ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਲਈ, ਕੌਮੀ ਆਜ਼ਾਦੀ ਲਈ ਆਪਣੇ ਭਾਂ ਘਰ ਦੇ ਭਾਂਡੇ ਕੁਰਕ ਕਰਾ ਸਕਦਾ ਹੈ? ਉਹ ਆਵੇ ਮੈਦਾਨ ਵਿੱਚ, ਪੰਥ ਉਹਨੂੰ ਪ੍ਰਵਾਨ ਕਰ ਲਏਗਾ। ਜੇ ਮਕਸਦ ਇਹ ਹੈ ਸਤਾ ਪ੍ਰਾਪਤੀ ਦਾ, ਸਤਾ ਪ੍ਰਾਪਤੀ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਸਤਾ ਪ੍ਰਾਪਤੀ ਬਗੈਰ ਵੀ ਖਾਲਸਾ ਜੀ ਕੇ ਬੋਲ ਬਾਲੇ ਨਹੀਂ ਹੁੰਦੇ। ਪਰ ਜੇ ਹੁਣ ਤੁਸੀਂ ਤਜਰਬਾ ਵੇਖੋ, ਦਸ ਸਾਲ ਪੰਥ ਦੇ ਨਾਂ ਤੇ ਵੋਟਾਂ ਮੰਗੀਆਂ, ਪੰਥ ਦੇ ਨਾਂ ਤੇ ਸਰਕਾਰ ਬਣਾਈ ਤੇ ਪੰਥ ਦੀ ਦਸ਼ਾ ਕੀ ਹੋ ਗਈ, ਇਹ ਵੀ ਇੱਕ ਚਿੰਤਾ ਦੀ ਗੱਲ ਹੈ, ਇਹ ਵੀ ਸੋਚਣ ਵਾਲੀ ਗੱਲ ਹੈ ਕਿ ਰਾਜ ਦਾ ਫਾਇਦਾ ਕੀ ਹੋਇਆ ਜੀ। ਇਸ ਕਰਕੇ ਮੇਰੀ ਇੱਕ ਤਾਂ ਇਹ ਗੁਜ਼ਾਰਿਸ਼ ਹੈ ਕਿ ਪੰਥ ਦਾ ਪ੍ਰਧਾਨ ਜਿਹੜਾ, ਜੇ ਤਾਂ ਉਹ ਪੰਥ ਦੀ ਚੜ੍ਹਦੀ ਕਲਾ ਲਈ ਆਪਣੇ ਘਰ ਦੇ ਭਾਂਡੇ ਕੋ ਕੁਰਕ ਕਰਾ ਸਕਦਾ ਹੈ, ਫਿਰ ਤਾਂ ਸੀਸ ਤਲੀ ਤੇ ਧਰ ਕੇ ਆਵੇ, ਲੜੇ ਤੇ ਪੰਥ ਜਿਹੜਾ ਉਹਨੂੰ ਸਿਰ ਤੇ ਚੁੱਕਣ ਲਈ ਤਿਆਰ ਹੈ।